ਮੈਂ ਇਹਦੀ ਵੀਰੇ 26-27 ਸਾਲ ਦੀ ਉਮਰ ਹੋ ਗਈ ਜਦ ਜਾਣੀ ਮੈਨੂੰ ਗੱਲਾਂ ਯਾਦ ਨੇ, ਜਦ ਮੈਂ 12-13 ਸਾਲ ਦਾ ਹੁੰਦਾ ਸੀ ਸਾਰਾ, ਇੱਥੇ ਜਾਣੀ ਸਵਰਾਜ 735 ਟਰੈਕਟਰ ਖੜ੍ਹਾ ਹੁੰਦਾ ਸੀ ਜਾਂ 735 ਟਰੈਕਟਰ ਦੀ ਫੁੱਲ ਚੜ੍ਹਾਈ ਸੀ।
ਜੀ ਜੀ ਵਾਕਈ।
ਉਦੋਂ ਬਾਅਦ ਇਹਨਾਂ ਕੋਲ ਐਸ ਗੱਡੀ ਵੀ ਹੁੰਦੀ ਸੀਗੀ, ਇਹਨਾਂ ਨੇ ਮਾਈ ਹੁਣੀ ਕਿਹਨਾਂ ਯਾਤਰਾ 'ਤੇ ਵੀ ਲੈ ਕੇ ਗਏ ਫਰੀ। ਜਾਣੀ ਬਈ ਅੱਜ ਦੇਖ ਕੇ ਤਾਂ ਇਹ ਲੱਗਦਾ ਵੀ ਇਹ ਗੱਲ ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਹੈ, ਬੰਦੇ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ।
ਪਰਿਵਾਰ ਦਾ ਪੂਰਾ ਦਬਦਬਾ ਸੀ। 40 ਵਿੱਘੇ ਜ਼ਮੀਨ ਦੇ ਮਾਲਕ ਹੋਣ ਦੇ ਬਾਵਜੂਦ ਅੱਜ ਇਹ ਪਰਿਵਾਰ ਟੁੱਟੇ ਹੋਏ ਘਰ ਦੇ ਵਿੱਚ ਰਹਿ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਅਤੇ ਹਾਲਾਤ ਇਹ ਹਨ ਕਿ ਮਕਾਨ ਜਿਹੜੀ ਕਿ ਬਚੀ ਖੁਚੀ ਛੱਤ ਹੈ, ਕਿਸੇ ਵੀ ਸਮੇਂ ਢਹਿ ਢੇਰੀ ਹੋ ਸਕਦੀ ਹੈ। ਤਸਵੀਰਾਂ ਦੇਖੋ, ਕਈ ਜਿਹੜੇ ਕਿ ਬਾਲੇ ਤੱਕ ਵੀ ਨਹੀਂ ਹਨ। ਇਹ ਉਹ ਬਜ਼ੁਰਗ ਮਾਂ ਆਪਣੇ ਪੁੱਤ ਨਾਲ ਇੱਥੇ ਜਿਹੜਾ ਕਿ ਗੁਜ਼ਾਰਾ ਕਰ ਰਹੀ ਹੈਗੀ ਹੈ।
ਨਹੀਂ, ਮੁੰਡਾ ਤਾਂ ਉਰੇ ਰਹਿੰਦਾ, ਬਸ ਇੱਥੋਂ ਆਟਾ ਊਟਾ ਪਿਆ ਪਿਆ ਦੇ ਜਾਂਦੇ ਨੇ, ਰੋਟੀ ਰੂਟੀ ਪਕਾ ਲੈਂਦਾ, ਖਾ ਲੈਂਦਾ।
ਹੂੰ ਹੂੰ
ਆ ਹੁਣ
ਕਣਕ ਮਿਲ ਜਾਂਦੀ ਹੈ ਜੀ ਡੀਪੂ ਤੋਂ, ਉਹ ਲੈ ਕੇ
ਹੂੰ
ਕਣਕ ਮਿਲ ਜਾਂਦੀ ਹੈ ਡੀਪੂ ਦੀ।
ਗੁਜ਼ਾਰਾ ਕਰ ਲਈਦਾ।
ਹੂੰ
ਆ ਹੁਣ ਤਖਤਾ ਤੋੜੀ ਫਿਰਦਾ, ਤੋੜ ਕੇ ਜਾ ਲਿਆ ਤਾਂ ਰੋਟੀ ਰੂਟੀ ਲਾਈ ਆ।
ਹੂੰ। ਇਸ ਸਮੇਂ 40 ਵਿੱਘਿਆਂ ਦੇ ਮਾਲਕ ਹੁੰਦੇ ਸੀ, ਐਡੀ ਤੁਹਾਡੀ ਸ਼ੋਹਰਤ ਸੀਗੀ, ਇਹ ਕਿਵੇਂ ਹਾਲਾਤ ਬਣੇ, ਕਿ ਕਿਵੇਂ ਭਾਣਾ ਵਰਤਿਆ?
ਇਹ ਜੀ ਹੁਣ ਮੈਨੂੰ ਤਾਂ ਇੰਨਾ, ਹੁਣ ਦੇਖੋ ਜੀ, ਜਵਾਕ ਹੁੰਦੇ ਸੀ ਪਹਿਲਾਂ, ਇੱਥੇ ਰੌਲਾ ਰੱਪਾ ਜਿਹਾ ਪੈ ਗਿਆ ਇਹਨਾਂ ਲੋਕਾਂ ਨਾਲ, ਆਪ 'ਚ ਵਿੱਚ ਬਸ ਲੜਨ ਲੱਗ ਗਏ ਮਾਈ ਦੇ ਨਾਲ।
ਹੂੰ ਹੂੰ ਹੂੰ
ਮੇਰੀ ਇੱਕ ਮਾਂ ਹੋਰ ਸੀਗੀ, ਭੈਣ ਸੀ ਉਹ, ਮਤਲਬ ਉਹਦੇ ਔਲਾਦ ਨਹੀਂ ਸੀ ਕੋਈ, ਮਾਸੀ ਸੀ ਮੇਰੀ ਮਾਂ ਦੀ ਭੈਣ ਸੀ ਵੱਡੀ ਇੱਦੋਂ।
ਹੂੰ ਜੀ।
ਉਹ ਇਕੱਠੇ ਹੀ ਰਹਿੰਦੇ ਸੀ ਜਦ ਸਾਰਾ ਕੰਮ ਲੋਟ ਸੀਗਾ।
ਹੂੰ
ਉਦੋਂ ਬਾਅਦ ਇੱਥੇ ਰੌਲਾ ਰੱਪਾ ਪੈ ਗਿਆ ਜੀ, ਬਾਹਰ ਖਿੰਡ ਖੁੰਡ ਗਏ ਸਾਰੇ ਹੀ, ਬਾਹਰ ਕੰਮ ਕਰਨ ਲੱਗ ਗਏ।
ਹੂੰ ਹੂੰ ਜੀ।
ਪਹਿਲਾਂ ਇੱਕ ਦੋ ਭਾਈ ਮੇਰੇ ਹੋਰ ਸੀ, ਇੱਕ ਭੈਣ ਸੀ ਮੇਰੀ।
ਹੂੰ। ਉਹ ਕਿੱਥੇ ਗਏ?
ਉਹ ਮਰ ਗਏ ਜੀ, ਉਹ ਦਾਰੂ ਪੀ ਕੇ ਮਰ ਗਿਆ ਇੱਕ, ਜ਼ਹਿਰ ਪੀ ਕੇ।
ਹੂੰ
ਪਹਿਲਾਂ ਰੌਲਾ ਜਿਹਾ ਪੈ ਗਿਆ ਜੀ, ਕਿਸੇ ਨਾਲ ਬੰਦੇ ਤੋਂ ਗੱਡੀ ਲਈ ਸੀ, ਉਹਦੇ ਪਿੱਛੇ ਰੌਲਾ ਪੈ ਗਿਆ।
ਹੂੰ ਹੂੰ
ਉਹ ਰੌਲਾ ਪੈਣ ਨਾਲ ਉਹ ਦਾਰੂ ਪੀ ਕੇ ਮਰ ਗਿਆ। ਦੂਜਾ ਥਾਂ ਪਿੱਛੇ ਰੌਲਾ ਪੈ ਗਿਆ ਜੀ ਮੂਹਰੇ, ਉਹ ਮਰ ਗਿਆ।
ਆਹ ਥਾਂ ਪਿੱਛੇ ਮਰ ਗਿਆ।
ਹੂੰ
ਭੈਣ ਮੇਰੀ ਸੀ, ਉਹ ਮਰ ਗਈ, ਉਹਦਾ ਮੁੰਡਾ ਵਾ ਜੀ ਇਹ।
ਹੂੰ। ਨਮਸਕਾਰ ਦੋਸਤੋ, Punjab AMPM ਦੇਖ ਰਹੇ ਹੋ ਤੁਸੀਂ। ਦੋਸਤੋ, ਜਦੋਂ ਵਕਤ ਬਦਲਦਾ ਤਾਂ ਹਾਲਾਤ ਬਹੁਤ ਕੁਝ ਦਿਖਾ ਦਿੰਦੇ ਨੇ। ਇੱਕ ਰਣੀਏ ਪਿੰਡ ਦੇ ਪਰਿਵਾਰ ਦੀ ਦਾਸਤਾਂ ਤੁਹਾਡੇ ਨਾਲ ਸਾਂਝੇ ਕਰਾਂਗੇ। ਕਿਸ ਸਮੇਂ ਇਸ ਪਰਿਵਾਰ ਦਾ ਪੂਰਾ ਦਬਦਬਾ ਸੀ। 40 ਵਿੱਘੇ ਜ਼ਮੀਨ ਦੇ ਮਾਲਕ ਹੋਣ ਦੇ ਬਾਵਜੂਦ ਅੱਜ ਇਹ ਪਰਿਵਾਰ ਟੁੱਟੇ ਹੋਏ ਘਰ ਦੇ ਵਿੱਚ ਰਹਿ ਰਿਹਾ। ਤਸਵੀਰਾਂ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਦੇਖੋ ਕਿਸ ਖਸਤਾ ਹਾਲਤ ਮਕਾਨ ਦੇ ਵਿੱਚ ਇਹ ਪਰਿਵਾਰ ਰਹਿ ਰਿਹਾ। ਅਤੀ ਠੰਡ ਪੈ ਰਹੀ ਹੈ, ਸੰਘਣੀ ਧੁੰਦ ਪੈ ਰਹੀ ਹੈ, ਪਰ ਸਿਰ ਦੇ ਉੱਪਰ ਛੱਤ ਤੱਕ ਨਹੀਂ ਹੈ। ਪਰਿਵਾਰ ਜਿਹੜਾ ਕਿ ਇੱਕ ਖੰਡਰ ਬਣ ਚੁੱਕੇ ਮਕਾਨ ਦੇ ਵਿੱਚ ਰਹਿਣ ਨੂੰ ਮਜਬੂਰ ਹੈ। ਤਸਵੀਰਾਂ ਬਿਆਨ ਕਰਦੀਆਂ ਨੇ ਕਿ ਕੀ ਘਰ ਦੇ ਵਿੱਚ ਹਾਲਾਤ ਨੇ। ਇੱਥੇ ਇੱਕ ਬਜ਼ੁਰਗ ਮਾਂ ਆਪਣੇ ਪੁੱਤ ਦੇ ਨਾਲ ਗੁਜ਼ਾਰਾ ਕਰ ਰਹੀ ਹੈ ਅਤੇ ਹਾਲਾਤ ਇਹ ਹਨ ਕਿ ਮਕਾਨ ਜਿਹੜੀ ਕਿ ਬਚੀ ਖੁਚੀ ਛੱਤ ਹੈ, ਕਿਸੇ ਵੀ ਸਮੇਂ ਢਹਿ ਢੇਰੀ ਹੋ ਸਕਦੀ ਹੈ। ਤਸਵੀਰਾਂ ਦੇਖੋ, ਕਈ ਜਿਹੜੇ ਕਿ ਬਾਲੇ ਤੱਕ ਵੀ ਨਹੀਂ ਹਨ। ਇਹ ਉਹ ਬਜ਼ੁਰਗ ਮਾਂ ਆਪਣੇ ਪੁੱਤ ਨਾਲ ਇੱਥੇ ਜਿਹੜਾ ਕਿ ਗੁਜ਼ਾਰਾ ਕਰ ਰਹੀ ਹੈਗੀ ਹੈ।
ਸੋ ਜਿਸ ਤਰ੍ਹਾਂ ਦੇ ਨਾਲ ਆਤੀ ਠੰਡ ਪੈ ਰਹੀ ਹੈ, ਜਿੱਥੇ ਰਜਾਈਆਂ ਦੇ ਵਿੱਚ ਵੀ ਜਿਹੜਾ ਕਿ ਲੋਕ ਕੰਬ ਰਹੇ ਨੇ, ਸੋ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਅਜਿਹੇ ਮੌਸਮ ਦੇ ਵਿੱਚ ਇਸ ਖਸਤਾ ਹਾਲਤ ਮਕਾਨ ਦੇ ਵਿੱਚ ਇਸ ਪਰਿਵਾਰ ਦਾ ਕਿਵੇਂ ਗੁਜ਼ਾਰਾ ਹੁੰਦਾ ਹੋਵੇਗਾ। ਗੱਲਬਾਤ ਕਰਾਂਗੇ, ਜਾਣਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ।
ਕਿਵੇਂ ਗੁਜ਼ਾਰਾ ਹੁੰਦਾ ਜੀ ਫਿਰ ਤੁਹਾਡਾ?
ਗੁਜ਼ਾਰਾ ਜੀ ਬਸ ਅੱਗੇ ਸੌਦੇ ਦੇ ਕੇ ਕੋਈ ਬੰਦਾ ਉਰੇ, ਉਹਦੇ ਨਾਲ ਗੁਜ਼ਾਰਾ।
ਹੂੰ। ਹੂੰ।
ਇੱਕ ਵਾਰ ਸਟਾਫ ਵਾਲੇ ਦੇ ਗਏ ਸੌਦੇ, ਕੁਛ ਪੈਸੇ ਦੇ ਗਏ ਸੀ, ਉੱਕਣ ਗੁਜ਼ਾਰਾ ਗੁਜ਼ੂਰਾ ਹੋ ਗਿਆ ਬਸ।
ਹੂੰ। ਜੀ।
ਕੁਛ ਮੰਗ ਮੁੰਗ ਲੈਂਦੇ ਹਾਂ ਕਿਸੇ ਤੋਂ, ਮਾਈ ਮੇਰੀ ਪੈਨਸ਼ਨ ਪੁਲਸਣ ਮਿਲ ਜਾਂਦੀ ਹੈ ਜਾਂ ਹੋਰ ਤਾਂ ਕੋਈ ਕੰਮ ਨਹੀਂ ਹੁੰਦਾ।
ਹੂੰ। ਹੂੰ। ਤੁਸੀਂ ਕਿਸ ਸਮੇਂ 40 ਵਿੱਘਿਆਂ ਦੇ ਮਾਲਕ ਹੁੰਦੇ ਸੀ, ਐਡੀ ਤੁਹਾਡੀ ਸ਼ੋਹਰਤ ਸੀਗੀ, ਇਹ ਕਿਵੇਂ ਹਾਲਾਤ ਬਣੇ ਕਿ ਕਿਵੇਂ ਭਾਣਾ ਵਰਤਿਆ?
ਇਹ ਜੀ ਹੁਣ ਮੈਨੂੰ ਤਾਂ ਇੰਨਾ, ਹੁਣ ਦੇਖੋ ਜੀ ਜਵਾਕ ਹੁੰਦੇ ਸੀ ਪਹਿਲਾਂ, ਇੱਥੇ ਰੌਲਾ ਰੱਪਾ ਜਿਹਾ ਪੈ ਗਿਆ ਇਹਨਾਂ ਲੋਕਾਂ ਨਾਲ, ਆਪ 'ਚ ਵਿੱਚ ਬਸ ਲੜਨ ਲੱਗ ਗਏ ਮਾਈ ਦੇ ਨਾਲ।
ਹੂੰ। ਹੂੰ। ਹੂੰ।
ਮੇਰੀ ਇੱਕ ਮਾਂ ਹੋਰ ਸੀਗੀ, ਭੈਣ ਸੀ ਉਹ, ਮਤਲਬ ਉਹਦੇ ਔਲਾਦ ਨਹੀਂ ਸੀ ਕੋਈ, ਮਾਸੀ ਸੀ ਮੇਰੀ ਮਾਂ ਦੀ ਭੈਣ ਸੀ ਵੱਡੀ ਇੱਦੋਂ, ਉਹ ਇਕੱਠੇ ਹੀ ਰਹਿੰਦੇ ਸੀ ਜਦ ਸਾਰਾ ਕੰਮ ਲੋਟ ਸੀਗਾ।
ਹੂੰ। ਜੀ। ਹੂੰ।
ਉਹ ਤੋਂ ਬਾਅਦ ਇੱਥੇ ਰੌਲਾ ਰੱਪਾ ਪੈ ਗਿਆ ਜੀ, ਬਾਹਰ ਖਿੰਡ ਖੁੰਡ ਗਏ ਸਾਰੇ ਹੀ, ਬਾਹਰ ਕੰਮ ਕਰਨ ਲੱਗ ਗਏ, ਸਾਰਾ ਕੁਛ ਜੀ ਖਰਾਬ ਹੀ ਹੋ ਗਿਆ ਬਸ, ਕੋਈ ਰਿਹਾ ਨਹੀਂ ਕੋਲੇ ਫਿਰ।
ਹੂੰ। ਹੂੰ। ਜੀ। ਹੂੰ। ਹੂੰ। ਹੂੰ।
ਕੁਛ ਲੋਕਾਂ ਨੇ ਨਾਂ ਨੂੰ ਕਰਾ ਲਈ ਝੂਠ ਝਾਠ ਬੋਲ ਕੇ, ਉਹ ਮੇਰੇ ਨਾਨੇ ਨੂੰ ਕਹਿੰਦੇ ਤੇਰੇ ਨਾਲ ਲੰਬੜਦਾਰੀ ਕਰਾਉਂਦੇ ਹਾਂ, ਉਹ ਮਤਲਬ ਯਾਰੀ ਰਜਿਸਟਰੀਆਂ ਕਰਾ ਕੇ ਦੂਏ ਲੋਟ ਕਚਹਿਰੀਆਂ 'ਚ ਲਿਆ ਕੇ ਉਹ ਠੱਗੀ ਠੁੱਗੀ ਵੱਜ ਗਈ ਜੀ ਇੱਕਣ।
ਹੂੰ। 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 ਸੁਣਨ ਚ ਆਇਆ ਕਿ ਤੁਹਾਡੀ ਵੀ ਨਿਗਾਹ ਹੈ ਨਹੀਂ ਇੱਕ ਅੱਖ ਦੀ।
ਇੱਕ ਅੱਖ ਤਾਂ ਕੰਮ ਨਹੀਂ ਕਰਦੀ ਜੀ, ਇੱਕ ਦਾ ਹੁਣ ਆਪਰੇਸ਼ਨ ਕਰਾਇਆ ਵਾ, ਦਿਖਣ ਲੱਗ ਗਿਆ ਉਹਦੇ ਤੋਂ ਮੈਨੂੰ।
ਹੂੰ।
ਪਹਿਲਾਂ ਦੋਨਾਂ ਅੱਖਾਂ ਤੋਂ ਦਿਖਣੋਂ ਹਟ ਗਿਆ ਸੀ ਜਮਾਂ ਹੀ।
ਹੂੰ।
ਹੁਣ ਉਹ ਵੀ ਆਪਰੇਸ਼ਨ ਇੱਥੇ ਫਰੀ ਹੋਇਆ ਸੀ, ਉਹ ਮੈਂ ਆਪਰੇਸ਼ਨ ਕਰਾਉਣ ਚਲਿਆ ਗਿਆ ਜੀ, ਉਹਦੇ ਨਾਲ ਮੈਨੂੰ ਦਿਖਣ ਲੱਗ ਗਿਆ ਕੁਛ।
ਤੇ ਹੂੰ।
ਐਵੇਂ ਤੁਹਾਨੂੰ ਕਹਾਂ ਮੈਂ ਪਛਾਣ ਨਹੀਂ ਸਕਦਾ ਜੀ ਬੰਦੇ ਨੂੰ ਕਿਸੇ ਨੂੰ ਵੀ ਐਂ, ਹੁਣ ਮਾੜਾ ਮੋਟਾ ਦੇਖ ਸਕਦਾ ਬਸ।
ਹੂੰ। ਹੂੰ। ਪਹਿਲਾਂ ਕੀ ਕੰਮ ਕਰਦੇ ਹੁੰਦੇ ਸੀ ਤੁਸੀਂ?
ਪਹਿਲਾਂ ਮੈਂ ਲੱਕੜੀ ਦਾ ਕੰਮ ਵੀ ਕਰਦਾ ਰਿਹਾ ਆਰਾ ਮਸ਼ੀਨ 'ਤੇ, ਅਤੇ ਮੈਂ ਗੱਡੀ ਵੀ ਚਲਾਉਂਦਾ ਰਿਹਾ ਦੇਖੋ, ਉੱਥੋਂ ਵੀ ਲਾਈਨ ਮੇਰੀ ਠੀਕ ਨਹੀਂ ਰਹੀ, ਉੱਥੇ ਐਕਸੀਡੈਂਟ ਜਿਹਾ ਹੋ ਗਿਆ ਜੀ ਬੰਦੇ ਨਾਲ।
ਹੂੰ। ਹੂੰ। ਹੂੰ।
ਫਿਰ ਉਦੋਂ ਬਾਅਦ ਮੈਂ ਟਰੈਕਟਰ ਚਲਾਇਆ ਜੀ ਬਹੁਤ ਚਿਰ।
ਹੂੰ। ਸੋ ਤੁਸੀਂ ਇਕੱਲੇ ਇਕੱਲੇ ਬੱਚੇ ਹੋ ਇਹਨਾਂ ਦੇ, ਮਾਤਾ ਜੀ ਦੇ?
ਹੁਣ ਇਕੱਲਾ ਹੀ ਹਾਂ ਜੀ ਮੈਂ। ਹਾਂ, ਪਹਿਲਾਂ ਦੋ ਭਾਈ ਮੇਰੇ ਹੋਰ ਸੀ, ਇੱਕ ਭੈਣ ਸੀ ਮੇਰੀ, ਉਹ ਮਰ ਗਏ ਜੀ।
ਤੇ ਪਹਿਲਾਂ ਕਿੰਨੇ ਬੱਚੇ ਸੀ? ਹੂੰ। ਉਹ ਕਿੱਥੇ ਗਏ?
ਉਹ ਦਾਰੂ ਪੀ ਕੇ ਮਰ ਗਿਆ ਇੱਕ, ਜ਼ਹਿਰ ਪੀ ਕੇ।
ਹੂੰ।
ਪਹਿਲਾਂ ਰੌਲਾ ਜਿਹਾ ਪੈ ਗਿਆ ਜੀ, ਕਿਸੇ ਨਾਲ ਬੰਦੇ ਤੋਂ ਗੱਡੀ ਲਈ ਸੀ, ਉਹਦੇ ਪਿੱਛੇ ਰੌਲਾ ਪੈ ਗਿਆ।
ਹੂੰ। ਹੂੰ।
ਉਹ ਰੌਲਾ ਪੈਣ ਨਾਲ ਉਹ ਦਾਰੂ ਪੀ ਕੇ ਮਰ ਗਿਆ। ਦੂਜਾ ਥਾਂ ਪਿੱਛੇ ਰੌਲਾ ਪੈ ਗਿਆ ਜੀ ਮੂਹਰੇ, ਉਹ ਮਰ ਗਿਆ।
ਆਹ ਥਾਂ ਪਿੱਛੇ ਮਰ ਗਿਆ, ਥਾਂ
ਹੂੰ।
ਭੈਣ ਮੇਰੀ ਸੀ, ਉਹ ਮਰ ਗਈ, ਉਹਦਾ ਮੁੰਡਾ ਵਾ ਜੀ ਇਹ,
ਦਾ ਰੌਲਾ ਪੈ ਗਿਆ।
ਹੂੰ।
3 ਕੁ ਸਾਲ ਹੋ ਗਏ।
ਉਹ ਮਰ ਗਈ, ਉਹਨੂੰ ਬਹੁਤ ਚਿਰ ਹੋ ਗਿਆ ਜੀ।
ਸੋ ਅੱਜ ਇਸ ਮੁਸ਼ਕਲ ਦੀ ਘੜੀ ਵਿੱਚ ਫਿਰ ਕਿਵੇਂ ਤੁਸੀਂ ਗੁਜ਼ਾਰਾ ਕਰਦੇ ਹੋ, ਅਤੇ ਹੁਣ ਕੰਮ ਤਾਂ ਤੁਹਾਡੇ ਕੋਲ ਹੁੰਦਾ ਨਹੀਂ ਹੋਣਾ?
ਗੁਜ਼ਾਰਾ ਜੀ ਕਿਸੇ ਤੋਂ ਪੈਸੇ ਪੂਸੇ ਕੋਈ ਦੇ ਦਿੰਦਾ, ਕੋਈ ਸੌਦੇ ਦੇ ਦਿੰਦਾ ਵਾ, ਪਿੰਡ ਦੇ ਲੋਕ ਸੌਦੇ ਦੇ ਜਾਂਦੇ ਨੇ ਵਿੱਚ।
ਹੂੰ। ਹੂੰ।
ਪਰ ਇੱਕ ਵਾਰ ਸਟਾਫ ਵਾਲੇ ਪੁਲਿਸ ਵਾਲੇ ਆਏ ਸੀ, ਉਹ ਸੌਦੇ ਦੇ ਗਏ ਸੀ, ਜਾਂ ਪੈਨਸ਼ਨ ਲੱਗੀ ਆ 1500 ਲਵਾਈ ਹੋਈ ਆ, ਪੈਨਸ਼ਨ ਮਿਲ ਜਾਂਦੀ ਆ 1500, ਉਹਦੇ ਨਾਲ ਗੁਜ਼ਾਰਾ ਹੋ ਜਾਂਦਾ ਬਸ।
ਹੂੰ।
ਉਹ ਦੇ ਗਿਆ ਸੀ ਵਿਹੜੇ ਦਾ ਮੁੰਡਾ ਪੁਲਿਸ 'ਚ ਸੀਗਾ, ਉਹ ਦੇ ਗਿਆ ਸੀ ਸੌਦੇ ਥੋੜ੍ਹੇ ਜਿਹੇ, ਉਹ ਸੌਦੇ ਦੇ ਗਿਆ ਸੀ।
ਹੂੰ। ਹੂੰ। ਸੋ ਅੰਦਰ ਦੀਆਂ ਤਸਵੀਰਾਂ ਵੀ ਦੇਖੋ ਕਿ ਦੀਵਾਰਾਂ 'ਤੇ ਸਲਾਬਾ ਆਇਆ ਹੋਇਆ। ਤੁਸੀਂ ਇਹ ਤਸਵੀਰਾਂ ਦੇਖ ਕੇ ਸੋਚ ਸਕਦੇ ਹੋ ਕਿ ਕਿਵੇਂ ਜਦੋਂ ਬਰਸਾਤ ਪੈਂਦੀ ਹੋਵੇਗੀ ਤਾਂ ਅਜਿਹੀ ਕੋਈ ਜਿਹੜੀ ਕਿ ਛੱਤ ਦਾ ਕੋਨਾ ਨਹੀਂ ਹੋਵੇਗਾ ਜਿੱਥੋਂ ਪਾਣੀ ਨਾ ਟਪਕਦਾ ਹੋਵੇ। ਅੰਦਰ ਜਿਹੜਾ ਕਮਰਾ ਹੈ ਉਹ ਵੀ ਇਸੇ ਹਾਲਤ ਦੇ ਵਿੱਚ ਹੈ, ਖਸਤਾ ਹਾਲਤ ਦੇ ਵਿੱਚ ਹੈ। ਰੱਬ ਨਾ ਕਰੇ ਕਿ ਕਿਸੇ ਵੇਲੇ ਜੇਕਰ ਭਾਰੀ ਮੀਂਹ ਪੈਂਦਾ ਜਾਂ ਫਿਰ ਕੁਛ ਜ਼ੋਰਦਾਰ ਹਵਾ ਚੱਲਦੀ ਹੈ ਤਾਂ ਕਿਸੇ ਵੀ ਸਮੇਂ ਇਹ ਜਿਹੜਾ ਮਕਾਨ ਦੀ ਛੱਤ ਹੈ ਢਹਿ ਢੇਰੀ ਹੋ ਸਕਦੀ ਹੈ। ਸੋ ਦਾਨੀ ਸੱਜਣ ਜਿਹੜੇ ਵੀ ਇਹ ਵੀਡੀਓ ਨੂੰ ਦੇਖਦੇ ਹੋਣ ਤਾਂ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਨ। ਬੇਹੱਦ ਖਸਤਾ ਹਾਲਤ ਦੇ ਵਿੱਚ ਇਹ ਜਿਹੜਾ ਪਰਿਵਾਰ ਹੈ, ਬਜ਼ੁਰਗ ਮਾਤਾ ਅਤੇ ਉਹਨਾਂ ਦਾ ਬੇਟਾ ਇੱਥੇ ਗੁਜ਼ਾਰਾ ਕਰ ਰਹੇ ਨੇ। ਹਾਲਾਤ ਇਹ ਨੇ ਕਿ ਘਰ ਦੇ ਵਿੱਚ ਰੋਟੀ ਦੇ ਵੀ ਲਾਲੇ ਪਏ ਹੋਏ ਨੇ ਅਤੇ ਪਰਿਵਾਰ ਹੈ ਦਾ ਜਿਹੜਾ ਕਿ ਗੁਜ਼ਾਰਾ ਹੈ, ਆਸ-ਪਾਸ ਜਿਹੜੇ ਕਿ ਪਿੰਡ ਦੇ ਲੋਕ ਨੇ ਉਹਨਾਂ ਦੇ ਵੱਲੋਂ ਆਪਣੇ ਪੱਧਰ 'ਤੇ ਕੀਤਾ ਜਾਂਦਾ ਹੈ। ਸੋ ਪਰਿਵਾਰ ਦੇ ਵਿੱਚ ਹਾਲਾਤ ਅਜਿਹੇ ਨੇ ਕਿ ਰੋਟੀ ਦੇ ਵੀ ਲਾਲੇ ਪਏ ਹੋਏ ਨੇ। ਪਿੰਡ ਦੇ ਲੋਕਾਂ ਦੇ ਵੱਲੋਂ ਥੋੜ੍ਹਾ ਬਹੁਤਾ ਜਿਹੜਾ ਕਿ ਪਰਿਵਾਰ ਦੀ ਮਦਦ ਕਰ ਦਿੱਤੀ ਜਾਂਦੀ, ਜਿਸ ਨਾਲ ਪਰਿਵਾਰ ਡੰਗ ਟਪਾਉਂਦਾ ਹੈਗਾ। ਪਰਿਵਾਰ ਦਾ ਇਹ ਦੋਹਤੇ ਸਾਡੇ ਨਾਲ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਬਹੁਤ ਧੰਨਵਾਦ ਜੀ ਤੁਹਾਡੇ ਚੈਨਲ ਦਾ ਜਿਹੜੇ ਵੀਡੀਓ ਬਣਾਉਣ ਆਏ ਹੋ ਵੀਰੇ।
ਬਾਕੀ ਅਸੀਂ ਦੇਖਿਆ ਕਿ ਹਾਲਾਤ ਕਾਫੀ ਜ਼ਿਆਦਾ ਮਾੜੇ ਨੇ। ਤੁਹਾਡੇ ਅੱਖੀਂ ਦੇਖੇ ਸਭ ਕੁਝ ਹੋਇਆ। ਕਦੇ ਇੰਨਾ ਨਾਮ ਹੁੰਦਾ ਸੀ ਇਸ ਪਰਿਵਾਰ ਦਾ, ਇੰਨੇ ਜ਼ਮੀਨ ਦੇ ਮਾਲਕ ਹੋਣ ਦੇ ਬਾਵਜੂਦ ਅੱਜ ਇੱਥੇ ਇਹ ਹਾਲਾਤਾਂ ਦੇ ਵਿੱਚ ਰਹਿ ਰਹੇ ਨੇ।
ਮੈਂ ਇਹਦੀ ਵੀਰੇ 26 27 ਸਾਲ ਦੀ ਉਮਰ ਹੋ ਗਈ ਜਦ ਜਾਣੀ ਮੈਨੂੰ ਗੱਲਾਂ ਯਾਦ ਨੇ, ਜਦ ਮੈਂ ਸਾਹ 12 13 ਸਾਲ ਦਾ ਹੁੰਦਾ ਸੀ ਸਾਰਾ, ਇੱਥੇ ਜਾਣੀ ਸਵਰਾਜ 735 ਟਰੈਕਟਰ ਖੜ੍ਹਾ ਹੁੰਦਾ ਸੀ ਜਾਂ 735 ਟਰੈਕਟਰ ਦੀ ਫੁੱਲ ਚੜ੍ਹਾਈ ਸੀ।
ਜੀ ਜੀ ਵਾਕਈ।
ਉਦੋਂ ਬਾਅਦ ਇਹਨਾਂ ਕੋਲ ਐਸ ਗੱਡੀ ਵੀ ਹੁੰਦੀ ਸੀਗੀ, ਇਹਨਾਂ ਨੇ ਮਾਈ ਹੁਣੀ ਕਿਹਨਾਂ ਯਾਤਰਾ 'ਤੇ ਵੀ ਲੈ ਕੇ ਗਏ ਫਰੀ। ਜਾਣੀ ਬਈ ਅੱਜ ਦੇਖ ਕੇ ਤਾਂ ਇਹ ਲੱਗਦਾ ਵੀ ਇਹ ਗੱਲ ਕੱਲ੍ਹ ਨੂੰ ਕਿਸੇ ਨਾਲ ਵੀ ਹੋ ਸਕਦੀ ਹੈ, ਬੰਦੇ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ।
ਜੀ।
ਹੁਣ ਮੈਂ ਜਦ ਲੈ ਕੇ ਆਇਆ ਮਾਤਾ ਨੂੰ ਪਿਛਲੀ ਗੇਰੀ, ਮਾਮਾ ਕਹਿੰਦਾ ਵੀ ਸਿਲੰਡਰ ਭਰਾਉਣ ਨੂੰ ਪੈਸੇ ਨਹੀਂ ਸੀ, ਐਂ ਨਹੀਂ ਸੀ ਵੀ ਮੈਂ ਤਾਂ ਬਾਲੇ ਨਾਲ ਜਿਹੜਾ ਬਾਲਾ ਡਿੱਗਦਾ ਸੀ ਉਹਦੇ ਨਾਲ ਚਾਹ ਪਾਣੀ ਕਰਿਆ।
ਜੀ ਬਾਕੀ ਉਹ ਤਸਵੀਰ ਦੇਖੋ, ਜਿਵੇਂ ਤੇਰਾ ਬਾਈ ਜੀ ਨੇ ਜ਼ਿਕਰ ਕੀਤਾ ਕਿ ਉਸ ਬਾਲੇ ਨੂੰ ਕੱਢ ਕੇ ਇੱਕ ਡੰਗ ਦਾ ਖਾਣਾ ਪਕਾਇਆ ਗਿਆ ਹੈਗਾ। ਚੁੱਲ੍ਹੇ ਦੇ ਵਿੱਚ ਇਹ ਬਾਲਾ ਬਾਲਿਆ ਕਿ ਜਿਸ ਤੋਂ ਬਾਅਦ ਇਸ ਪਰਿਵਾਰ ਨੇ ਰੋਟੀ ਖਾਧੀ। ਸੋ ਤੁਸੀਂ ਦੇਖੋ, ਜੇਕਰ ਬਾਕੀ ਇਹ ਹਾਲਾਤਾਂ ਦੇ ਵਿੱਚ ਗੁਜ਼ਾਰਾ ਕਰਨਾ ਹੋਵੇ ਤਾਂ ਤੁਹਾਡੀ ਰੂਹ ਤੱਕ ਕੰਬ ਹੋ ਜਾਵੇਗੀ, ਪਰ ਇਹ ਪਰਿਵਾਰ ਇਹਨਾਂ ਹਾਲਾਤਾਂ ਦੇ ਵਿੱਚੋਂ ਗੁਜ਼ਰ ਰਿਹਾ ਹੈ।
ਜਦ ਅੱਜ ਮੈਂ ਮਾਤਾ ਨੂੰ ਲੈ ਕੇ ਆਇਆ ਵੀਰੇ, ਮੇਰੇ ਆਉਂਦੇ ਨੂੰ ਕਹਿੰਦਾ ਮੈਂ ਗੇਟ ਪਾੜ ਲਿਆ ਵੀ ਜਦ ਅੱਗ ਲਾਉਣ ਨੂੰ ਕਹਿੰਦਾ ਹੈ ਨਹੀਂ ਸੀਗਾ ਕੁਛ, ਕਹਿੰਦਾ ਮੈਂ ਦਾਲ ਦੂਲ ਬਣਾਉਣੀ ਸੀਗੀ। ਮੈਂ ਕਿਹਾ ਵੀ ਕੋਈ ਨਹੀਂ ਮਾਮਾ ਤੂੰ ਹੌਸਲਾ ਨਾ ਹਾਰ। ਮੈਂ ਵੀਰੇ ਘਰੇ ਪਿਆ ਸੀ, ਮੀਂਹ ਜਾਣੀ ਪੈਂਦਾ ਸੀ ਬਹੁਤ ਜ਼ਿਆਦਾ, ਮਾਤਾ ਔਰ ਨਾਨੀ ਯਾਰ ਮਾਮਾ ਤਾਂ ਦੋ ਹੀ ਜਾਣੇ ਉਰੇ ਸੀਗੇ। ਮੈਂ ਬੈਠੇ ਨੇ ਸੋਚਿਆ, ਮੈਂ ਕਿਹਾ ਵੀ ਮਨਾ ਤੂੰ ਤਾਂ ਛੱਤ ਥੱਲੇ ਬੈਠਾ, ਤੇਰਾ ਤਾਂ ਲੈਂਟਰ ਪਿਆ ਹੋਇਆ ਸਾਰਾ ਕੁਛ, ਵੀ ਉਹ ਵਿਚਾਰਿਆਂ ਦਾ ਹਾਲ ਕੀ ਬਣਦਾ ਹੋਊ। ਵੀਰੇ ਆਪਾਂ ਨੂੰ ਤਾਂ ਕੋਈ ਵਿੱਚੋਂ ਖੱਟੀ ਖਾਣ ਨੂੰ ਨਹੀਂ ਸੀਗੀ। ਮੈਂ ਤਾਂ 10,000 ਰੁਪਈਆ ਦੇ ਕੇ ਗਿਆ ਬਈ ਉੱਪਰ ਆਹ ਤੁਸੀਂ ਆਹ ਪਾ ਲਿਓ ਤਰਪਾਲ ਆਹ ਆਪਣੇ ਮਿੱਟੀ।
ਜੀ।
ਮੈਂ ਤਾਂ ਇਹ ਵੀ ਗੱਲ ਜਦ ਪਾਈ ਮਾਤਾ ਉਹਨਾਂ ਨੇ, ਫਿਰ ਜਦ ਦਿਨ ਨਿਕਲਦੇ ਗਏ ਉਦੋਂ ਬਾਅਦ ਮਿੱਟੀ ਫੇਰ ਫੂਰ ਖੁਰ ਖੁਰ ਗਈ। ਜਾਣੀ ਵੀਰੇ ਜਿੰਨਾ ਕੁ ਮੇਰੇ ਤੋਂ ਤਾਂ ਉਹ ਹੁੰਦਾ ਮੈਂ ਤਾਂ ਕਰੀ ਜਾਂਦਾ। ਜਿੰਨਾ ਕੁ ਮਾਤਾ ਹੁਣ ਬਿਮਾਰ ਸੀ ਮੈਂ ਹੀ ਲੈ ਕੇ ਫਿਰਦਾ, ਮਾਤਾ ਨੂੰ ਮਹੀਨਾ ਹੋ ਗਿਆ ਮੋਟਰਸਾਈਕਲ 'ਤੇ, ਹੁਣ ਦਸੰਬਰ ਦੇ ਮਹੀਨੇ 'ਚ ਕਿੰਨੀ ਠੰਡ ਪੈਂਦੀ ਆ, ਹੁਣ ਮੈਂ ਹੀ ਲੈ ਕੇ ਫਿਰਦਾ ਵੀਰੇ।
ਜੀ।
ਹੁਣ ਜੇ ਹੁਣ ਮੇਰੇ ਹੀ ਮਾਂ ਪਿਓ ਮਰ ਗਏ ਵੀਰੇ, ਹੁਣ ਮੈਂ ਜਿੰਨਾ ਕਰ ਸਕਦਾ ਵੀਰੇ ਕਰੀ ਜਾਂਦਾ ਉਹਨਾਂ ਕੁ। ਗੱਲ ਤਾਂ ਇਹ ਆ। ਹਾਂ।
ਸੋ ਬਾਕੀ ਮਾਤਾ ਜੀ ਨਾਲ ਵੀ ਗੱਲਬਾਤ ਕਰਾਂਗੇ।
ਮਾਤਾ ਜੀ, ਕੀ ਹਾਲ ਹੈ ਤੁਹਾਡਾ?
ਠੀਕ ਆ, ਮੈਂ ਹੁਣ ਉੱਥੇ ਰਹਿਣੀ ਆ।
ਕਿੱਥੇ ਰਹਿੰਦੇ ਹੋ ਹੁਣ ਤੁਸੀਂ?
ਕਲਾੜ ਰਹਿਣੀ ਆ, ਦੋਤੇ ਕੋਲੇ।
ਦੋਤੇ ਦੇ ਨਾਲ ਰਹਿੰਦੇ ਹੋ?
ਹਾਂ ਮਤਲਬ।
ਤੇ ਮਾਤਾ ਜੀ, ਕਿਵੇਂ ਪੂਰੀ ਵਕਤ ਕਿਵੇਂ ਬਦਲ ਗਿਆ ਹੈ? ਇੰਨੇ ਵਧੀਆ ਤੁਸੀਂ ਰਹਿੰਦੇ ਸੀ, ਪਰਿਵਾਰ ਸੀ, ਪਰ ਇਹ ਕਿਵੇਂ
ਲੋਕਾਂ ਨੇ ਕੰਮ ਖਰਾਬ ਕਰਤਾ।
ਤੇ ਹੁਣ ਤਾਂ ਫਿਰ ਤੁਹਾਡੇ ਗੁਜ਼ਾਰਾ ਕਿਵੇਂ ਹੁੰਦਾ ਮਾਤਾ ਜੀ?
ਹੁਣ ਇਹ ਮੁੰਡਾ ਤਾਂ ਉਰੇ ਰਹਿੰਦਾ। ਬਸ ਇੱਥੋਂ ਆਟਾ ਊਟਾ ਪਿਆ ਪਿਆ ਦੇ ਜਾਂਦੇ ਨੇ, ਰੋਟੀ ਰੂਟੀ ਪਕਾ ਲੈਂਦਾ, ਖਾ ਲੈਂਦਾ। ਆ ਹੁਣ ਕਣਕ ਮਿਲ ਜਾਂਦੀ ਹੈ ਡੀਪੂ ਦੀ।
ਕਣਕ ਮਿਲ ਜਾਂਦੀ ਹੈ ਜੀ ਡਿਪੂ ਤੋਂ, ਉਹ ਲੈ ਕੇ ਉਹਦੇ ਨਾਲ ਗੁਜ਼ਾਰਾ ਕਰ ਲਈਦਾ।
ਆ ਹੁਣ ਤਖਤਾ ਤੋੜੀ ਫਿਰ ਤੋੜ ਕੇ ਜਾ ਲਿਆ ਤਾਂ ਰੋਟੀ ਰੂਟੀ ਲਾਈ ਆ।
ਸੋ ਬਾਕੀ ਦੇਖ ਸਕਦੇ ਹੋ ਕਿ ਮਾਤਾ ਜੀ ਜਿਨ੍ਹਾਂ ਕੋਲ ਇਹਦੀ ਠੰਡ ਦੇ ਵਿੱਚ ਗਰਮ ਕੱਪੜੇ ਤੱਕ ਮੌਜੂਦ ਨਹੀਂ ਹੈ, ਕੰਬ ਰਹੇ ਨੇ।
ਸਾਰੇ ਪਿੰਡ ਨਾਲੋਂ ਤਕੜੀ ਤੀ ਮੈਂ, ਲੰਬੜਦਾਰਾਂ ਦੀ ਕੁੜੀ ਸੀ। ਸਾਰੇ ਪਿੰਡ ਇੰਨੀ ਜ਼ਮੀਨ ਕਿਸੇ ਦੀ ਨੀ, ਰੋਡ ਤੇ ਅੱਜ 60 ਲੱਖ ਨੂੰ ਵਿੱਘਾ। ਜਿਹੜੀ ਬਸ ਆਹ ਲੋਕਾਂ ਨੇ ਲੰਬੜਦਾਰੀ ਕਹਿ ਕੇ ਨੌ ਕਰਾ ਲਈ ਮੇਰੇ ਪਿਓ ਨੂੰ। ਮੈਂ ਚੱਲ ਤੇਰੇ ਨਾਲ ਲੰਬੜਦਾਰੀ ਕਰਾਉਣੀ ਆ। ਭੱਜਿਆ ਵੀ ਉੱਥੋਂ ਕਚਹਿਰੀਆਂ ਚੋਂ ਦੱਸਦਾ ਸੀ, ਕਹਿੰਦਾ ਮੈਂ ਭੱਜਿਆ। ਸਮਾਂ ਵੀ ਨਾ ਅੰਦਰੋਂ ਨਹੀਂ ਕੱਢਣ ਦਿੱਤਾ, ਆਪਦੇ ਘਰੇ ਰੱਖਿਆ ਉਹਨਾਂ ਨੇ। ਉੱਥੇ ਦਾਰੂ ਦੇ ਦੇਣੀ, ਆਪਦੇ ਮੋਟਰ ਚੁਬਾਰੇ 'ਚ ਪਾ ਰੱਖਣਾ। ਜਦ ਹੋ ਗਿਆ ਸਵਾ ਮਹੀਨਾ, ਫਿਰ ਉੱਥੇ ਮਾਰਿਆ। ਇੱਕ ਮੁੰਡਾ ਕਹਿਣ ਲੱਗਿਆ, ਕਹਿੰਦਾ ਮਾਸੀ, ਮੈਂ ਕਿਹਾ ਭੈਣਾ, ਮੈਂ ਕਿਹਾ, ਕਹਿੰਦਾ ਮਾਸੜ ਉਹ ਉੱਥੇ ਬੈਠਾ। ਮੈਂ ਕਿਹਾ ਲਿਆ ਉਹਨੂੰ। ਇੱਥੇ ਰੋਣ ਲੱਗ ਗਿਆ। ਮੈਂ ਰੋ ਨਾ, ਜਿੱਥੇ ਮੈਂ ਮੰਗ ਕੇ ਖਿਲਾਊਂ ਖਾਊਂ, ਉੱਥੇ ਤੈਨੂੰ ਵੀ ਖਿਲਾ ਪਿਓ ਨੂੰ।
ਸਵਾ ਮਹੀਨੇ ਦੇ ਵਿੱਚ ਹੀ ਰਜਸਟਰੀਆਂ ਮਤਲਬ ਪਾਸ ਹੋ ਜਾਂਦੀਆਂ ਨੇ, ਟੁੱਟਦੀ ਨਹੀਂ, ਕਹਿੰਦੇ ਤੁੜਾ ਨਹੀਂ ਸਕਦਾ ਕੋਈ।
ਫਿਰ ਮੈਂ ਆਪਣੇ ਪਿਓ ਨੂੰ ਨਾਲ ਲੈ ਗਈ, ਭਾਵੇਂ ਮੇਰੇ ਸਹੁਰੇ ਨੇ ਉੱਥੇ ਮਰ ਗਿਆ।
ਜਿਵੇਂ ਆਪਾਂ ਨੰਬਰ ਲਿਆਉਂਦੇ ਹਾਂ ਕੋਈ ਜ਼ਮੀਨ ਦੇ 3 ਦਿਨਾਂ ਦੀ ਮੋਹਰ ਦਿੰਦੀ ਹੈ ਜੀ।
ਉੱਥੇ ਫਿਰ ਮੇਰਾ ਮੁੰਡਾ ਮੁੰਡਾ ਕਹਿੰਦਾ ਬੀਬੀ ਵੀ ਹੁਣ ਮੈਂ ਤਾਂ ਗੱਡੀਆਂ 'ਤੇ ਰਹਿਣਾ, ਮੈਂ ਤੂੰ ਇੱਥੇ ਹੀ ਦਾਗ ਲਾ ਦੇ। ਮੈਂ ਉੱਥੇ ਹੀ ਦਾਗ ਲਾ ਤਾ, ਮੈਂ ਘਰੇ ਨਹੀਂ ਲਿਆਂਦਾ।
ਸੋ ਬਾਕੀ ਜਿਸ ਤਰ੍ਹਾਂ ਦੇ ਜੋ ਹਾਲਾਤ ਨੇ, ਅਜਿਹੇ ਹਾਲਾਤਾਂ ਦੇ ਵਿੱਚ ਗੁਜ਼ਾਰਾ ਕਰਨਾ।
ਚੌਂ ਪੁੱਤਾਂ ਦੀ ਮਾਂ ਤੀ ਮੈਂ, ਇੱਕ ਇਹਦੀ ਮਾਂ ਤੀ ਮਸਾਂ। ਮੈਂ ਕਹਿੰਦੀ ਸਾਡੇ ਚੱਲ ਮੇਰੀ ਕੁੜੀ ਹੈਗੀ, ਉਹ ਕੁੜੀ ਇੱਕ ਰੈਪਰ ਵਿਆਹੀ, ਉੱਥੇ ਪ੍ਰਾਹੁਣਾ ਮਰ ਗਿਆ। ਇਹ ਦੋ ਬੱਚੇ ਸੀਗੇ, ਇੱਕ ਜਗੇੜੇ 'ਚ ਕੁੜੀ ਜਗੇੜੇ ਵਿਆਹੀ ਸੀ, ਉਹ ਮਰ ਗਈ ਗਲ ਫਾਹਾ ਲੈ ਕੇ। ਇੱਕ ਇਹ ਮੁੰਡਾ।
ਤੇ ਹੁਣ ਬੱਚਿਆਂ 'ਚੋਂ ਸਿਰਫ ਆਹੀ ਹੈਗੇ ਨੇ ਤੁਹਾਡੇ ਕੋਲ?
ਉੱਥ ਹਾਂਜੀ।
ਜਿਹੜੇ ਚਾਰ ਤੁਸੀਂ ਬੱਚੇ ਕਹਿੰਦੇ ਹੋ, ਸਿਰਫ ਆਹੀ ਰਹਿੰਦੇ ਹੁਣ?
ਮਰ ਗਏ, ਆਹੀ ਰਹਿ ਗਿਆ।
ਸੋ ਬਾਕੀ ਜਦੋਂ ਵਕਤ ਬਦਲਦਾ ਤਾਂ ਫਰਸ਼ਾਂ ਤੋਂ ਜਿਹੜਾ ਕਿ ਆ ਕੇ ਬੰਦੇ ਜਿਹੜੇ ਹਾਲਾਤ ਨੇ ਕਿਸ ਕਦਰ ਦੇਖ ਸਕਦੇ ਹੋ ਕਿ ਕਿੰਨੇ ਮੁਸ਼ਕਿਲ ਹਾਲਾਤਾਂ ਦੇ ਵਿੱਚ ਜਿਹੜਾ ਪਰਿਵਾਰ ਹੈ ਗੁਜ਼ਾਰਾ ਕਰ ਰਿਹਾ ਹੈ। ਕਿਸੇ ਵੇਲੇ ਲੰਬੜਦਾਰ ਪੂਰੀ ਜਿਹੜੀ ਚੜ੍ਹਾਈ ਹੁੰਦੀ ਸੀ, ਮਾਤਾ ਜੀ ਦੇ ਮੁਤਾਬਕ ਕਈ ਜਿਹੜੇ ਕਿ ਵਿੱਘੇ ਜ਼ਮੀਨ ਹੁੰਦੇ ਸੀ, ਸਭ ਕੁਝ ਵਿਕ ਚੁੱਕਿਆ ਤੇ ਅੱਜ ਦੇਖੋ ਹਾਲਾਤ ਟੁੱਟੇ ਜਿਹੇ ਘਰ ਦੇ ਵਿੱਚ ਰਹਿ ਰਹੇ ਨੇ। ਦਰਵਾਜ਼ਾ ਜਿਹੜਾ ਕਿ ਇੱਥੇ ਲੱਗਿਆ ਹੋਇਆ ਸੀ, ਮਾਤਾ ਜੀ ਨੇ ਦੱਸਿਆ ਕਿ ਉਹ ਦਰਵਾਜ਼ਾ ਤੋੜ ਕੇ ਇੱਕ ਡੰਗ ਦੀ ਜਿਹੜੀ ਰੋਟੀ ਹੈ ਉਹ ਤਪਾਈ ਗਈ ਹੈ। ਇਸ ਅੱਤ ਦੀ ਠੰਡ ਦੇ ਵਿੱਚ ਕਿਵੇਂ ਇਹ ਪਰਿਵਾਰ ਗੁਜ਼ਾਰਾ ਕਰਦਾ। ਅਸੀਂ ਵੀ ਹੱਥ ਜੋੜ ਕੇ ਦਾਨੀ ਸੱਜਣਾਂ ਨੂੰ ਅਪੀਲ ਜ਼ਰੂਰ ਕਰਾਂਗੇ ਕਿ ਤੁਸੀਂ ਇਸ ਪਰਿਵਾਰ ਦੀ ਵੱਧ ਤੋਂ ਵੱਧ ਮਦਦ ਜ਼ਰੂਰ ਕਰੋ ਤਾਂ ਕਿ ਇਸ ਮਾਂ ਪੁੱਤ ਨੂੰ ਜਿਹੜਾ ਕਿ ਇੱਕ ਵਧੀਆ ਜਿਹੜਾ ਕਿ ਮਕਾਨ ਦਿੱਤਾ ਜਾ ਸਕੇ। ਸੋ ਇਹ ਜਿਹੜਾ ਕਿ ਦੋਹਤਾ ਹੈਗਾ ਇੱਥੇ ਪਰਿਵਾਰ ਦਾ, ਉਹਦੇ ਵੀ ਇੱਕ ਸ਼ਲਾਘਾ ਬਣਦੀ ਹੈ ਕਿ ਅੱਜ ਦੇ ਦੌਰ ਦੇ ਵਿੱਚ ਜਿੱਥੇ ਨੌਜਵਾਨ ਆਪਣੇ ਮਾਪਿਆਂ ਨੂੰ ਦੁਤਕਾਰ ਦਿੰਦੇ ਨੇ, ਪਰ ਇਹ ਜਿਹੜਾ ਕਿ ਦੋਹਤਾ ਹੈ ਇਸ ਨੂੰ ਵਾਕਈ ਬਾਜੀ ਵਧੀਆ ਕੰਮ ਕਰ ਰਹੇ ਹੋ ਤੁਸੀਂ ਹੀ ਇਹਨਾਂ ਦੀ ਹੁਣ ਸਾਂਭ ਸੰਭਾਲ ਕਰ ਰਹੇ ਹੋ, ਤੇ ਕੀ ਅਪੀਲ ਕਰਨਾ ਚਾਹੋਗੇ?
ਆਪਾਂ ਤਾਂ ਵੀਰੇ ਇਹੀ ਅਪੀਲ ਕਰਦੇ ਹਾਂ ਵੀ ਇਹਨਾਂ ਦਾ ਇੱਕ ਉਰੇ ਕਮਰਾ ਪੈ ਜਾਵੇ, ਇੱਕ ਰਸੋਈ ਪੈ ਜਾਵੇ, ਵੀ ਜਾਣੀ ਆਪਦੇ ਮੀਂਹ ਹਨੇਰੀ ਠੰਡ 'ਚ ਆਪਦਾ ਮੌਜ ਨਾਲ ਜਿਹੜੇ ਅੰਦਰ ਬਹਿ ਜਾਇਆ ਕਰਨ। ਆਪਾਂ ਤਾਂ ਇੰਨੀ ਕੁ ਅਪੀਲ ਕਰਦੇ ਹਾਂ।
ਸੋ ਆਪਣੇ ਕੰਟੈਕਟ ਨੰਬਰ ਵੀ ਦੇ ਦਿਓ ਇੱਕ ਵਾਰੀ।
6284609127 ਵੀਰੇ।
ਸੋ ਜ਼ਰੂਰ ਤੁਸੀਂ ਇਸ ਨੰਬਰ ਦੇ ਉੱਪਰ ਕੰਟੈਕਟ ਕਰਕੇ ਸਿੱਧਾ ਪਰਿਵਾਰ ਦੇ ਨਾਲ ਹੀ ਤਾਲੁਕਾਤ ਕਰੋ ਅਤੇ ਵੱਧ ਤੋਂ ਵੱਧ ਜਿਹੜੇ ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰੋ ਤਾਂ ਕਿ ਜਿਹੜੇ ਕਿ ਲੋਕ ਨੇ ਇਹ ਵੀਡੀਓ ਦੇਖਣ ਅਤੇ ਹਾਲਾਤਾਂ ਤੋਂ ਜਾਣੂ ਹੋਣ ਕਿ ਕਿਸ ਕਦਰ ਜਿਹੜੇ ਕਿ ਮੁਸ਼ਕਿਲ ਭਰੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਗੁਜ਼ਾਰਾ ਕਰ ਰਿਹਾ। ਸੋ ਵੱਧ ਤੋਂ ਵੱਧ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਮੈਨੂੰ ਦਿਓ ਇਜਾਜ਼ਤ, ਧੰਨਵਾਦ।